ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਭਗਵੰਤ ਸਿੰਘ ਮਾਨ ਨੂੰ ਦੱਸਣਾ ਚਾਹਣਾ ਕਿ ਭਗਵੰਤ ਸਿਆਂ, ਲੱਖਾ ਸਿਧਾਣਾ ਕੋਈ ਅੱਜ ਦਾ ਜਵਾਕ ਤਾਂ ਹੈ ਨਹੀਂ ਵੀ ਤੇਥੋਂ ਇਹ ਡਰ ਜੂਗਾ। ਜਿਵੇਂ ਤੂੰ ਕਹਿੰਦਾ ਸੀ ਨਾ ਅੱਜ ਕਿ ਮੈਨੂੰ ਐਕਸਪੀਰੀਅੰਸ ਹੋ ਗਿਆ 3 ਸਾਲਾਂ ਦਾ, 3 ਸਾਲਾਂ ਦੇ ਵਿੱਚ ਮੈਂ ਤੇ ਕੇਜਰੀਵਾਲ ਪੰਜਵੇਂ ਨੰਬਰ ਤੇ ਆਉਣ ਲੱਗਿਆ। ਇਸੇ ਤਰ੍ਹਾਂ ਭਰਾਵਾ ਲੱਖੇ ਸਿਧਾਣੇ ਨੂੰ ਵੀ ਐਕਸਪੀਰੀਅੰਸ ਹੈ, ਉਹਨੇ ਵੀ ਜੇਲ੍ਹਾਂ ਹੀ ਕੱਟੀਆਂ ਨੇ, ਉੱਤੇ ਵੀ ਪਰਚੇ ਪਏ ਨੇ। ਪਾ ਲੈ ਪਰਚੇ, ਨਾਜ਼ਰਬੰਦ ਰੱਖ ਲੈ, NSA ਲਾ ਦੇ, ਕੀ ਕਰ ਸਕਦਾ? ਤੇਰੇ ਪੱਲੇ ਆਹੀ ਕੁਛ ਹੈ, ਕਿਉਂਕਿ ਤੇਰਾ ਕੰਨ ਮਰੋੜਿਆ ਹੋਇਆ ਮੋਦੀ ਹੋਰਾਂ ਨੇ। ਐਕਸਪੀਰੀਅੰਸ ਤਾਂ ਤੈਨੂੰ ਹੋਣਾ ਹੀ ਹੈ। ਅਮਿਤ ਸ਼ਾਹ ਦੇ ਗੋਡਿਆਂ 'ਚ ਜਾ ਕੇ ਬਹਿ ਜਾਂਦਾ, ਐਕਸਪੀਰੀਅੰਸ ਤਾਂ ਤੈਨੂੰ ਹੋਣਾ ਹੀ ਹੈ। ਇਹੀ ਐਕਸਪੀਰੀਅੰਸ ਹੈ ਤੈਨੂੰ ਕਿ ਲੋਕਾਂ ਦੇ ਮੁੰਡਿਆਂ ਤੇ NSA ਲਾਓ, ਇਹਨਾਂ ਤੇ ਚਿੱਟੇ ਦੇ ਪਰਚੇ ਪਾਓ, ਇਹਨਾਂ ਤੇ ਝੂਠੇ ਪਰਚੇ ਏਜੰਟਾਂ ਤੋਂ ਪਵਾਓ, ਇਹਨਾਂ ਤੇ ਪਰਚੇ ਝੋਟੇ ਵਰਗਿਆਂ ਨੂੰ ਅੰਦਰ ਸਿੱਟ ਦੋ, ਡਿਬਰੂਗੜ੍ਹ ਸਿੱਟ ਦੋ। ਆਹੀ ਐਕਸਪੀਰੀਅੰਸ ਹੈ, ਹੋਰ ਕੀ ਕਿਹੜਾ ਐਕਸਪੀਰੀਅੰਸ ਆ ਤੈਨੂੰ? ਐਕਸਪੀਰੀਅੰਸ ਹੈਗਾ ਚੁਟਕਲੇ ਛੱਡਣ ਦਾ, ਉਹ ਤੈਨੂੰ ਸ਼ੁਰੂ ਤੋਂ ਹੀ ਹੈ, ਉਹ ਤੈਨੂੰ 17 18 ਸਾਲਾਂ 20 ਸਾਲਾਂ ਤੋਂ ਹੈ, ਜਿਹੜੇ ਚੁਟਕਲੇ ਛੱਡ ਛੱਡ ਕੇ ਤੂੰ ਇੱਥੇ ਤੱਕ ਪਹੁੰਚ ਗਿਆ। ਉਹ ਐਕਸਪੀਰੀਅੰਸ ਆ ਜਿਹੜਾ ਲੋਕਾਂ ਨੇ ਦੇਖਿਆ, ਜਿਹੜੇ ਲੋਕ ਸਮਝਦੇ ਆ। ਜਿਹੜੇ ਤਾਂ ਹੈ ਹੀ ਭੇਡਾਂ, ਉਹਨਾਂ ਨੂੰ ਤਾਂ ਸਮਝ ਨਹੀਂ ਕੀ ਆ, ਉਹ ਤਾਂ ਮੈਂ ਮੈਂ ਕਰਕੇ ਤੇਰੇ ਪਿੱਛੇ ਲੱਗੀਆਂ ਹੋਈਆਂ ਨੇ। ਪਰ ਜਿਹੜੇ ਲੋਕਾਂ ਦਾ ਦਿਮਾਗ ਹੈਗਾ, ਜਿਹੜੇ ਲੋਕਾਂ ਨੇ ਤੈਨੂੰ ਸਮਝ ਲਿਆ ਕਿ ਤੂੰ ਸਿੱਖੀ ਲਈ ਕਿੰਨਾ ਖਤਰਨਾਕ ਹੈ, ਕਿ ਤੂੰ ਪੰਜਾਬ ਲਈ ਕਿੰਨਾ ਖਤਰਨਾਕ ਹੈ, ਉਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੇਰਾ ਐਕਸਪੀਰੀਅੰਸ ਕਿਹੜਾ ਹੈ। ਤੇਰਾ ਐਕਸਪੀਰੀਅੰਸ ਸਿਰਫ ਇਕੱਲੇ ਚੁਟਕਲੇ ਛੱਡਣ ਦਾ ਹੈ। ਤੇਰਾ ਐਕਸਪੀਰੀਅੰਸ ਜਾਂ ਦੂਜੇ ਲੀਡਰਾਂ ਨੂੰ ਮਾੜਾ ਕਹਿ ਕੇ ਆਪ ਚੰਗਾ ਅਖਵਾਉਣ ਦਾ, ਹੋਰ ਪੱਲੇ ਕੁਝ ਹੈ ਨਹੀਂ। ਪੰਜਾਬ ਲਈ ਤੂੰ ਕੁਝ ਕਰ ਨਹੀਂ ਸਕਦਾ। ਪੰਜਾਬ ਲਈ ਤੂੰ ਇੱਕ ਵੀ ਫੈਸਲਾ ਆਪਣੇ ਦਮ ਤੇ ਲੈ ਨਹੀਂ ਸਕਦਾ। ਆਥਣ ਨੂੰ ਲਏਗਾ, ਤੜਕੇ ਨੂੰ ਬਦਲ ਜਾਣਾ। ਕਈ ਫੈਸਲੇ ਹੋਏ ਆ, ਤੜਕੇ ਲੈਣਾ, ਆਥਣੇ ਬਦਲ ਜਾਣਾ। ਆਥਣੇ ਫੈਸਲਾ ਕਰਨਾ, ਤੜਕੇ ਨੂੰ ਬਦਲ ਜਾਣਾ। ਅੱਜ ਲੱਖੇ ਨੂੰ ਨਜ਼ਰਬੰਦ ਰੱਖਿਆ, ਤੂੰ ਕੀ ਸਮਝਦਾ ਕਿ ਲੱਖਾ ਡਰ ਜੂਗਾ? ਤੂੰ ਕੀ ਸਮਝਦਾ ਕਿ ਉੱਥੇ ਬੰਨ ਨਹੀਂ ਵੱਜਣਾ? ਭਰਾਵਾ, ਬੰਨ ਤਾਂ ਲੱਗੂਗਾ। ਭਗਵੰਤ ਸਿਆਂ, ਜਾਂ ਤਾਂ ਉਹਦਾ ਕੋਈ ਹੱਲ ਕਰ ਲੈ, ਜਾਂ ਤਾਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ ਫਿਰ ਕਿ ਇਹਨਾਂ ਨੂੰ ਚੜਾਵਾ ਚੜਦਾ ਹੈ, ਜਾਂ ਤਾਂ ਫਿਰ ਤੈਨੂੰ ਚੜਾਵਾ ਚੜਿਆ ਹੋਇਆ, ਜਾਂ ਤਾਂ ਉਹ ਚੜਾਵਾ ਵਾਪਸ ਕਰ ਦੇ, ਉਹਦਾ ਕੋਈ ਹੱਲ ਕਰ ਦੇ ਭਰਾਵਾ। ਨਹੀਂ ਫਿਰ 15 ਤਰੀਕ ਨੂੰ ਪੰਜਾਬ ਵੀ ਤਾਂ ਬੰਨ ਮਾਰਨਗੇ। ਯਾਰ ਕਿੰਨਾ ਕੁ ਟਾਈਮ ਮਰੀ ਜਾਣ ਬਾਈ, ਕਿੰਨਾ ਕੁ ਟਾਈਮ ਮਰੀ ਜਾਣ? ਪਹਿਲਾਂ ਤਾਂ 3 ਸਾਲ ਹੋ ਗਏ ਚਿੱਟੇ ਤੋਂ ਬਚਾਤੇ ਹੋਣੇ, ਉਹੀ ਚਿੱਟਾ, ਉਹੀ ਨਾੜਾਂ, ਉਹੀ ਸਰਿੰਜਾਂ, ਉਹੀ ਜ਼ਬਾਨੀ ਉਵੇਂ ਹੀ ਮਰ ਰਹੀ ਹੈ, ਉਵੇਂ ਹੀ ਸਿਵੇ ਬਲੇ ਬਲਦੇ ਨੇ ਸਾਡੇ, ਉਵੇਂ ਚੁੱਲ੍ਹਿਆਂ ਦੀ ਅੱਗ ਬੁਝੀ ਪਈ ਹੈ, ਸਿਵਿਆਂ ਦੀ ਅੱਗ ਉੱਚੀ ਹੈ। ਭਗਵੰਤ ਸਿਆਂ, ਜਿਹੜੇ ਤੂੰ ਚੁਟਕਲੇ ਛੱਡਦਾ ਹੁੰਦਾ ਸੀ, ਕਿਸੇ ਗੱਲ ਤੇ ਤਾਂ ਆ ਜਾ ਬਾਈ, ਕਿਸੇ ਗੱਲ ਤੇ ਤਾਂ ਆ ਜਾ। ਅੰਦਰ ਵੀ ਵਿਰੋਧੀ ਧਿਰ ਨੂੰ ਵੀ ਚੁਟਕਲਿਆਂ ਨਾਲ ਹੀ ਜਵਾਬ ਦੇਣੇ। ਉਹ ਭਰਾਵਾ, ਕਿਸੇ ਮੁੱਦੇ ਦੀ ਗੱਲ ਕਰ ਲੈ, ਤੂੰ ਵਿਧਾਨ ਸਭਾ ਚ ਹੁੰਨਾ, ਕਿਸੇ ਸਰਕਸ ਮੇਲੇ 'ਚ ਨਹੀਂ ਖੜਾ ਹੁੰਦਾ, ਕਿਸੇ ਮੁੱਦੇ ਦੀ ਗੱਲ ਕਰ ਲਿਆ ਕਰ, ਮੁੱਦੇ ਦੀ। ਤੂੰ ਅੱਜ ਕਹੀ ਜਾਂਦਾ ਸੀ ਕਿ ਮੈਂ ਕੀ ਕਰਾਂ ਸਪੀਕਰ ਸਾਹਿਬ ਜੇ ਇਹ ਬਣੇ ਨਹੀਂ। ਉਹ 70 ਸਾਲ ਹੋ ਗਏ, ਪਹਿਲਾਂ ਇਹੀ ਬਣਦੇ ਆਏ ਐ। ਜਿਹੜਾ ਬੇੜਾ ਗਰਕ ਇਹਨਾਂ ਨੇ ਕੀਤਾ 70 ਸਾਲਾਂ ਦੇ ਵਿੱਚ, ਉਹੀ ਤੂੰ ਕਰਨ ਲੱਗਿਆ ਭਰਾਵਾ।
ਉਹੀ ਤੂੰ ਕਰਨ ਲੱਗਿਆ। ਇਹ ਲੋਕ ਨੇ, ਇਹ ਨਹੀਂ ਦੇਖਦੇ, ਨਹੀਂ ਪਤਾ ਕਿਹਨੂੰ ਬਣਾ ਦੇਣ। ਪਹਿਲਾਂ ਕਿਹੜਾ ਇਹਨਾਂ ਨੇ ਬਣਾਏ ਨਹੀਂ? ਪਹਿਲਾਂ ਸਾਡੇ ਤੇ ਅਟੈਕ ਹੋਏ 91 92, ਸਾਡੀ ਨਸਲਕੁਸ਼ੀ ਹੋਈ। 7 ਸਾਲਾਂ ਬਾਅਦ ਹੀ 2002 ਚ ਸਰਕਾਰ ਬਣਾਤੀ ਸੀ ਕੈਪਟਨ ਦੀ। ਇਹ ਪਤਾ ਹੀ ਨਹੀਂ ਲੋਕ ਕਿਹਨੂੰ ਬਣਾ ਦੇਣ ਬਾਈ। ਪਰ ਭਗਵੰਤ ਸਿਆਂ, ਤੇਰੇ ਤੇ ਗੁੱਸਾ ਇਸ ਕਰਕੇ ਹੈ, ਤੂੰ ਚੁਣਿਆ ਸੀ ਇਹਨਾਂ ਤੋਂ ਅਲੱਗ ਕਿ ਤੂੰ ਅਲੱਗ ਹੈ ਇਹਨਾਂ ਤੋਂ, ਪੰਜਾਬ ਲਈ ਕੁਝ ਕਰੇਗਾ। ਪਰ ਤੂੰ ਤਾਂ ਯਾਰ ਜਿਹੜਾ ਬੰਦਾ ਤੈਨੂੰ ਸਵਾਲ ਕਰਨ ਆਉਂਦਾ, ਤੈਨੂੰ ਦੱਸਣ ਆਉਂਦਾ, ਲੱਖੇ ਬਾਈ ਵਰਗੇ, ਤੋਜਮਾਨ ਵਰਗੇ, ਤੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੱਥਾਂ ਤੱਕ ਬਿਠਾ ਲੈਣਾ ਯਾਰ। ਇਹ ਤੇਰੇ ਡਰਾਬੇ ਆ ਕੋਈ, ਜਾਂ ਇਹ ਡਰਾਬਿਆਂ ਨਾਲ ਲੋਕ ਪਿੱਛੇ ਹਟ ਜਾਣਗੇ? ਇਹ ਲੋਕ ਨੇ ਪੰਜਾਬ ਦੇ, ਇਹਨਾਂ 'ਚ ਅਣਖਾਂ ਗੈਰਤਾਂ ਹਜੇ ਮੁੱਕੀਆਂ ਨਹੀਂ। ਹਾਂ, ਤੇਰੇ ਮਗਰ ਜਿਹੜੇ ਮੈਂ ਮੈਂ ਕਰਦੇ ਫਿਰਦੇ ਆ, ਅਹੁਦਿਆਂ ਦੇ ਲਾਲਚ 'ਚ ਫਿਰਦੇ ਆ, ਜਾਂ ਹੁਣ ਅੱਗੇ ਆ ਸਰਪੰਚੀ ਆ ਗਈ, ਇਹਦੇ ਲਾਲਚ 'ਚ ਫਿਰਦੇ ਵੀ ਪਤਾ ਨਹੀਂ ਸਾਨੂੰ ਸਰਪੰਚ ਬਣਾ ਦੇਣਗੇ। ਓਏ ਭਰਾਵਾ, ਜਿਹੜਿਆਂ 'ਚ ਅਣਖਾਂ ਗੈਰਤਾਂ ਹੈਗੀਆਂ ਨੇ, ਸਾਡਾ ਤਾਂ ਨਾਲੇ ਇਤਿਹਾਸ ਰਿਹਾ, ਅਸੀਂ ਤਾਂ ਮੁੱਖ ਮੰਤਰੀ ਦੇ ਅਹੁਦੇ ਨੂੰ ਠੁਕਰਾ ਦਿੰਦੇ ਆ। ਆਹ ਅਹੁਦੇ ਸਰਪੰਚੀਆਂ ਪੰਚੀਆਂ ਤਾਂ ਗੱਲਾਂ ਹੀ ਛੋਟੀਆਂ ਨੇ, ਇਹ ਤਾਂ ਚੀਜ਼ਾਂ ਹੀ ਨਹੀਂ ਕੁਛ। ਜਿਨ੍ਹਾਂ 'ਚ ਅਣਖਾਂ ਨੇ, ਗੈਰਤਾਂ ਨੇ, ਉਹ ਨਹੀਂ ਦੇਖਦੇ ਵੀ ਤੂੰ ਕੀ ਕਰ ਰਿਹਾ ਹੈ, ਤੂੰ ਕਿਹੜਾ ਅਹੁਦਾ ਦੇ ਰਿਹਾ ਹੈ, ਤੂੰ ਕਿੰਨੀ ਗ੍ਰਾਂਟ ਦੇ ਰਿਹਾ, ਉਹ ਨਹੀਂ ਦੇਖਦੇ। ਜਿਹਨੇ ਆਪਣੀ ਕੌਮ ਨਾਲ ਯਾਰੀ ਨਿਭਾਉਣੀ ਹੁੰਦੀ ਹੈ, ਉਹ ਤਾਂ ਮੁੱਖ ਮੰਤਰੀਆਂ ਦੇ ਅਹੁਦਿਆਂ ਨੂੰ ਵੀ ਠੁਕਰਾ ਦਿੰਦੇ ਆ। ਹਾਂ, ਅੱਜ ਪੰਜਾਬ ਦੇ ਲੋਕ ਤੂੰ ਮਗਰ ਲਾ ਰੱਖੇ ਆ, ਕੋਈ ਗੱਲ ਨਹੀਂ, ਸਮਾਂ ਆਊਗਾ, ਸਮਾਂ ਬਲਵਾਨ ਹੈ, ਉਹਨਾਂ ਨੂੰ ਵੀ ਅਕਲ ਆਜੂ, ਤੇਰਾ ਚਿਹਰਾ ਸਮਝ ਆਜੂ, ਜਿਹੜਾ ਨਕਾਬ ਚਾੜ੍ਹਿਆ ਹੋਇਆ ਨਾ ਤੇਰੇ ਚਿਹਰੇ ਤੇ ਦੋਗਲੇਪਨ ਦਾ। ਕੱਲ੍ਹ ਤਾਂ ਕਰਦਾ ਸੀ ਮੈਂ ਪ੍ਰਗਟ ਸਿੰਘ ਨੂੰ ਨਾਲ ਲੈ ਕੇ ਉੱਥੇ ਲੈ ਕੇ ਮੈਂ ਪਿੰਡਾਂ 'ਚ ਗਿਆ, ਮੈਨੂੰ ਪਤਾ ਕੈਂਸਰ, ਉਹ ਕੈਂਸਰ ਹੁੰਦਾ ਭਰਾਵਾ ਦਾ ਹੱਲ ਕਦੋਂ ਕਰੇਗਾ? 3 ਸਾਲ ਹੋ ਗਏ, 2 ਸਾਲ ਤਾਂ ਰਹਿ ਗਏ ਤੇਰੇ ਕੋਲੇ। ਜਦੋਂ ਤੇਥੋਂ 3 ਸਾਲਾਂ 'ਚ ਹੱਲ ਨਹੀਂ ਹੋਇਆ, ਅਗਲੇ 2 ਸਾਲਾਂ 'ਚ ਕਿੱਥੋਂ ਕਰ ਦੇਂਗਾ ਤੂੰ?